ਬਠਿੰਡਾ ਸ਼ਹਿਰ ਦੇ ਅੰਦਰ ਚੱਲ ਰਹੇ ਜੁਗਾੜੂ ਵਾਹਨ ਵਾਲਿਆਂ ਨੂੰ ਕੀਤੀਆਂ ਟਰੈਫਿਕ ਪੁਲਿਸ ਨੇ ਸਖਤ ਹਦਾਇਤਾਂ ਅਤੇ ਆਪਣੇ ਕਾਗਜ਼ ਪੱਤਰ ਪੂਰੇ ਰੱਖਣ ਦੀ ਕੀਤੀ ਅਪੀਲ। ਦੱਸ ਦਈਏ ਕਿ ਬਠਿੰਡਾ ਸ਼ਹਿਰ ਦੇ ਅੰਦਰ ਬਹੁਤ ਸਾਰੇ ਜੁਗਾੜੂ ਵਾਹਨ ਨੇ ਜਿਹੜੇ ਉਹ ਚੱਲ ਰਹੇ ਹਨ ਅਤੇ ਉਹ ਓਵਰਲੋਡ ਵੀ ਸ਼ਹਿਰ ਦੇ ਅੰਦਰੋਂ ਸਮਾਨ ਲੈ ਕੇ ਜਾਂਦੇ ਹਨ, ਜਿਸ ਦੇ ਨਾਲ ਵੱਡੇ ਹਾਦਸੇ ਹੋਣ ਦਾ ਡਰ ਹੈ ਜਿਹੜਾ ਉਹ ਬਣਿਆ ਰਹਿੰਦਾ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨੀਂ ਟਰੈਫਿਕ ਪੁਲਿਸ ਵੱਲੋਂ ਇਹਨਾਂ ਦੇ ਚਲਾਨ ਕੱਟੇ ਗਏ ਸਨ ਅਤੇ ਉਸ ਨੂੰ ਲੈ ਕੇ ਇਹਨਾਂ ਵੱਲੋਂ ਬੀਤੀ ਕੱਲ੍ਹ ਇੱਕ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਕੁਝ ਜੁਗਾੜੂ ਵਾਹਨਾਂ ਵਾਲਿਆਂ ਵੱਲੋਂ ਟਰੈਫਿਕ ਇੰਚਾਰਜ ਨੂੰ ਮਿਲਿਆ ਗਿਆ ਅਤੇ ਟਰੈਫਿਕ ਇੰਚਾਰਜ ਨੇ ਇਹਨਾਂ ਨੂੰ ਹਦਾਇਤਾਂ ਕੀਤੀਆਂ ਕਿ ਤੁਸੀਂ ਆਪਣੇ ਡਾਕੂਮੈਂਟ ਪੂਰੇ ਰੱਖੋ ਅਤੇ ਜ਼ਿਆਦਾ ਜਿਹੜਾ ਲੋਡ ਹੈ ਉਹ ਨਾ ਲੈ ਕੇ ਜਾਓ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਅਗਰ ਕੋਈ ਸਾਡੇ ਵਿੱਚੋਂ ਕੋਈ ਵੀ ਵਿਅਕਤੀ ਜ਼ਿਆਦਾ ਲੋਡ ਲੈ ਕੇ ਜਾਵੇਗਾ ਤਾਂ ਅਸੀਂ ਉਸਦੇ ਪਿੱਛੇ ਨਹੀਂ ਆਵਾਂਗੇ ਅਤੇ ਨਾਲ ਉਹਨਾਂ ਕਿਹਾ ਕਿ ਸਾਡੇ ਵੱਲੋਂ ਆਪਣੇ ਡਾਕੂਮੈਂਟ ਨੇ ਜਿਹੜੇ ਉਹ ਜਲਦੀ ਹੀ ਪੂਰੇ ਕਰ ਲਏ ਜਾਣਗੇ।
ਉੱਥੇ ਜਾ ਕੇ ਰੋਡ ਤੇ ਕਹਿ ਦਿਓ ਵੀ ਸਰੀਆ ਨਾ ਲੱਦਣ, ਜਿਹਦੇ ਕੋਲੇ ਕਾਗਜ਼ ਪੱਤਰ ਨਾ ਆਏ ਸਾਨੂੰ ਮਗਰ ਨਾ ਬੁਲਾ ਵੀਰ ਬਣ ਕੇ, ਤੇ ਅਸੀਂ ਮਗਰ ਨਹੀਂ ਜਾਣਾ ਕਿਸੇ ਦੇ।
ਜੋ ਰੇਹੜੀ ਦੇ ਵਿੱਚ ਆ ਉਹ ਸਮਾਨ ਲੱਦਣਾ।
ਅਸੀਂ ਦੇਖੋ ਵੀ ਜਿਹੜੇ ਪਾਈਪਾਂ ਢੋਣ ਵਾਲੇ ਆ, ਸਰੀਆ ਢੋਣ ਵਾਲੇ ਆ, 20 ਫੁੱਟ ਦੀਆਂ ਜਿਹਨਾਂ ਕੋਲੇ ਪਾਈਪਾਂ ਲੰਮੀਆਂ ਪਾਈਆਂ ਮਿਲ ਜਾਣਗੀਆਂ, ਚਾਹੇ ਉਹਦੇ ਕਾਗਜ਼ ਪੂਰੇ ਆ, ਉਹਦਾ ਚਲਾਨ ਕੱਟ ਹੀ ਲਓ।
ਠੀਕ ਹੈ ਨਾ, ਮੈਂ ਉਦੋਂ ਵੀ
ਕਿਉਂ ਉਹ ਅੱਜ ਉਹ ਆਪਦਾ ਲਾਲਚ ਕਰਦੇ ਆ, ਕੱਲ੍ਹ ਨੂੰ ਉਹ ਪਤਾ ਕੀ ਹੈ, ਕਿਸੇ ਦਾ ਨੁਕਸਾਨ ਕਰਨਗੇ।
ਨੁਕਸਾਨ ਤੋਂ ਹੀ ਰੋਕਦੇ ਆ।
ਹਾਂਜੀ।
ਠੀਕ ਹੈ ਕਿ ਨਹੀਂ? ਜੇ ਕਿਸੇ ਦਾ ਨੁਕਸਾਨ, ਜਿਵੇਂ ਅਫਸਰਾਂ ਨੇ ਆਪਾਂ ਨੂੰ ਸਮਝਾਇਆਗਾ ਵੀ ਕਿਸੇ ਦਾ ਨੁਕਸਾਨ ਹੋ ਗਿਆ, ਤੁਹਾਡਾ ਘਰ ਲੱਗ ਜੂਗਾ, ਤੁਹਾਡਾ ਸਾਰੀ ਉਮਰ ਖਹਿੜਾ ਨਹੀਂ ਛੁੱਟਣਾ।
ਬਚਣ ਨੂੰ ਖੜਾ ਹੀ ਨਹੀਂ, ਆਪਾਂ ਹੀ ਐਵੇਂ ਬਚਣਾ।
ਠੀਕ ਹੈ ਕਿ ਨਹੀਂ?
ਮੈਂ ਉਦੋਂ ਵੀ ਸਮਝਾਇਆ ਸੀ,
ਕੋਰਟਾਂ ਨੂੰ ਜੁਰਮਾਨੇ ਪਈ ਜਾਂਦੇ ਆ।
ਜਿੱਥੇ 200 ਜਾਂ 400 ਰੁਪਇਆ ਕਮਾਉਣਾ, ਥੋੜ੍ਹੇ ਨਾਲ ਸਾਰ ਲਓ, ਘੱਟ ਖਾ ਲਓ।
ਉਹ ਕਹਿੰਦੇ ਕਿ ਬਾਈ ਸਾਡੇ ਚਲਾਨ ਕੱਟ ਤੇ, ਚਲਾਨ ਕਿਸੇ ਵਜ੍ਹਾ ਨਾਲ ਕੱਟੇ ਹੋਣਗੇ, ਨਾ ਕਿਵੇਂ
ਘੱਟ ਨਾਲ ਸਾਰ ਲਓ। ਇੰਨੀਆਂ ਛੂਟਾਂ ਜਿਹੜੀਆਂ ਦੇ ਰੱਖੀਆਂ ਆਪਾਂ ਨੂੰ ਮੁਲਾਜ਼ਮਾਂ ਨੇ, ਨਹੀਂ ਮਿਲਦੀਆਂ। ਲਾਇਸੈਂਸ ਆਪਣੇ ਕੋਲੇ ਹੈ ਨਹੀਂ, ਕਾਪੀਆਂ ਆਪਣੇ ਕੋਲੇ ਸਾਰੀਆਂ ਹੈ ਨਹੀਂ ਗੀਆਂ, ਨੰਬਰ ਪਲੇਟਾਂ ਆਪਣੇ ਨਹੀਂ ਲੱਗੀਆਂ। ਦੱਸੋ ਆਪਾਂ ਕੀ ਕਰਾਂਗੇ? ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਅੱਜ ਦਫ਼ਤਰ ਟ੍ਰੈਫਿਕ ਪਹੁੰਚੇ ਹੋ?
ਅਸੀਂ ਟ੍ਰੈਫਿਕ ਦਫ਼ਤਰ ਦੇ ਵਿੱਚ ਇਸ ਕਰਕੇ ਪਹੁੰਚੇ ਸੀ ਵੀ ਜੋ ਸਾਡੀਆਂ ਜਗਾੜੂ ਰੇਹੜੀਆਂ ਨੇਗੀਆਂ ਜੀ, ਵੀ ਉਹ ਸਾਡਾ ਰੁਜ਼ਗਾਰ ਹੈਗਾ, ਅਸੀਂ ਬਣਾਇਆ ਆਪਦਾ। ਕਿਸੇ ਨੇ ਕਰਜ਼ਾ ਬਾਹਲਾ ਚੱਕ ਕੇ, ਕਿਸੇ ਨੇ ਥੋੜ੍ਹਾ ਚੱਕ ਕੇ, ਅਸੀਂ ਟ੍ਰੈਫਿਕ ਇੰਚਾਰਜ ਕੋਲੇ ਆਏ ਸੀਗੇ ਵੀ ਸਾਨੂੰ ਜੀ ਜੋ ਸਾਡਾ ਰੁਜ਼ਗਾਰ ਹੈ ਬੰਦ ਨਾ ਹੋਵੇ। ਸਾਨੂੰ ਟ੍ਰੈਫਿਕ ਇੰਚਾਰਜ ਦੇ ਅਫਸਰਾਂ ਨੇ ਬਹੁਤ ਸਾਥ ਦਿੱਤਾ ਹੈ ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਪੂਰਾ ਸਾਥ ਦੇਵਾਂਗੇ ਜਿੰਨਾ ਵੀ ਸਾਨੂੰ ਕੋਈ ਸਾਥ ਦਿੱਤਾ ਜਾਵੇ।
ਕਈਆਂ ਕੋਲੇ ਕੋਈ ਕਾਗਜ਼ ਪੱਤਰ, ਡਰਾਈਵਿੰਗ ਲਾਇਸੈਂਸ ਨਹੀਂ, ਆਰਸੀ ਵੀ ਹੈ ਨਹੀਂ ਜੀ। ਲੱਗਦਾ ਵੀ ਉਹ ਤਾਂ ਰੱਖਣੀ ਚਾਹੀਦੀ ਜਿਹੜੀ ਚੀਜ਼ ਬਣਾਉਣ ਵਾਲੀ।
ਹਾਂ, ਆਰਸੀ ਤੇ ਲਾਇਸੈਂਸ ਤਾਂ ਜੀ ਜ਼ਰੂਰੀ ਚਾਹੀਦਾ। ਕੱਲ੍ਹ ਨੂੰ ਸਾਡਾ ਕਿਸੇ ਬੰਦੇ ਦਾ ਨੁਕਸਾਨ ਹੋ ਜਾਂਦਾ ਹੈ, ਸਮਝੇ ਜੀ, ਜਾਂ ਸਾਡੀ ਗਲਤੀ ਨਾਲ ਹੋ ਜਾਂਦਾ ਹੈ ਜਾਂ ਇੱਕ ਦੂਸਰੇ ਦੀ ਗਲਤੀ ਨਾਲ ਹੋ ਜਾਂਦਾ ਹੈ। ਜਦੋਂ ਸਾਡੇ ਕੋਲੇ ਕਾਗਜ਼ ਪੂਰੇ ਨਹੀਂ ਤਾਂ ਸਾਨੂੰ ਗਲਤ ਕਿਹਾ ਜਾਊਗਾ ਜੀ।
ਤੇ ਇੱਕ ਕੱਲ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਪੁਲਿਸ ਦੇ ਖਿਲਾਫ਼।
ਠੀਕ ਹੈ। ਹਾਂਜੀ, ਇੱਕ ਕੱਲ ਧਰਨਾ ਪ੍ਰਦਰਸ਼ਨ ਇਹਨਾਂ ਨੇ ਕੀਤਾ ਸਾਡੀ ਦੂਸਰੀ ਪਾਰਟੀ ਵਾਲਿਆਂ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਦੇਖੋ ਵੀ ਕੋਈ ਵੀ ਕੰਮ ਕਰਦੇ ਆ ਆਪਾਂ, ਜੇ ਆਪਾਂ ਗੌਰਮੈਂਟ ਦੇ ਐਂਟੀ ਹੋਵਾਂਗੇ ਤਾਂ ਗੌਰਮੈਂਟ ਆਪਾਂ ਨੂੰ ਕਦੇ ਨਹੀਂ ਬਖਸ਼ਦੀ, ਠੀਕ ਹੈ ਕਿ ਨਹੀਂ ਜੀ? ਤੇ ਗੌਰਮੈਂਟ ਦੇ ਨਾਲ ਅਸੀਂ ਐਂਟੀ ਨਹੀਂ ਹੋਣਾ ਚਾਹੁੰਦੇ। ਅਸੀਂ ਤਾਂ ਸਾਡੀ ਦੂਸਰੀ ਪਾਰਟੀ ਬਣੀ ਹੋਈ ਹੈ ਇਧਰ, ਕੀ ਕਹਿੰਦੇ ਹੁੰਦੇ ਆ ਜੀ, ਭੱਟੀ ਰੋਡ ਤੇ ਇੱਧਰ ਅਸੀਂ ਰਹਿੰਦੇ ਆ। ਅਸੀਂ ਗੌਰਮੈਂਟ ਦੇ ਐਂਟੀ ਹੋਣਾ ਨਹੀਂ ਚਾਹੁੰਦੇ। ਅਸੀਂ ਤਾਂ ਗੌਰਮੈਂਟ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਗੌਰਮੈਂਟ ਸਾਥ ਦੇਵੇ, ਅਸੀਂ ਗੌਰਮੈਂਟ ਨੂੰ ਸਾਥ ਦਿੰਦੇ ਹਾਂ ਜੀ, ਤੇ ਸਾਡਾ ਰੁਜ਼ਗਾਰ ਜਿਹੜਾ ਹੈਗਾ ਬੰਦ ਨਾ ਹੋਵੇ। ਇਹਨਾਂ ਦਾ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਅੱਜ ਰੁਜ਼ਗਾਰ ਦੇ ਵਾਸਤੇ ਸਾਨੂੰ ਇੱਕ ਹਰੀ ਝੰਡੀ ਦਿੱਤੀ।
ਇਹ ਵੀ ਗੱਲ ਕਹੀ ਜਾਂਦੀ ਹੈ ਵੀ ਕਈ ਕਬਾੜੀਆਂ ਤੋਂ ਮੋਟਰਸਾਈਕਲ ਲੈ ਲੈਂਦੇ ਆ, ਉਹ ਚੋਰੀ ਦੇ ਵੀ ਹੋ ਸਕਦੇ ਆ। ਲੱਗਦਾ ਵੀ ਇਸ ਤਰ੍ਹਾਂ ਨਹੀਂ ਲੈਣੇ ਚਾਹੀਦੇ ਆਪਦੇ?
ਨਹੀਂ ਜਿਹੜਾ ਕੋਈ ਚੋਰੀ ਦਾ ਮੋਟਰਸਾਈਕਲ ਹੈ ਜਾਂ ਉਹਦੀ ਕੋਈ ਆਰਸੀ ਵਗੈਰਾ ਨਹੀਂ ਹੈ, ਚਲੋ ਓਵਰਡੇਟ ਹੋਈ ਹੈ, ਕਮ ਸੇ ਕਮ ਉਹਦੇ ਕੋਈ ਕਾਗਜ਼ ਪੱਤਰ ਤਾਂ ਹੋਣੇ ਚਾਹੀਦੇ ਜੀ ਕੋਲੇ, ਠੀਕ ਹੈ? ਚੋਰੀ ਤਾਂ ਚੋਰੀ ਹੈ ਜੀ। ਹੈਂ। ਸਿਆਣੇ ਕਹਿੰਦੇ ਆ ਕਿ ਚੋਰੀ ਲੱਖ ਦੀ ਤੇ ਚੋਰੀ ਕੱਖ ਦੀ ਵੀ। ਸਾਨੂੰ ਕੀ ਪਤਾ ਇਹ ਚੋਰੀ ਦੇ ਲਾਲਚ ਲੈ ਕੇ ਲਾ ਲੇ, ਮੁੜ ਕੇ ਸਾਡਾ ਜਿਹੜਾ ਬਣਿਆ ਹੋਇਆ ਉਹ ਵੀ ਚਲਿਆ ਜਾਊਗਾ ਜੀ।
ਤੁਹਾਡੀ ਦੋ ਯੂਨੀਅਨਾਂ ਹੈ, ਜਿਵੇਂ ਤੁਸੀਂ ਦੱਸ ਰਹੇ ਹੋ, ਤੁਹਾਡਾ ਆਪਸ 'ਚ ਤਾਲਮੇਲ ਨਹੀਂ ਬੈਠਦਾ?
ਤਾਲਮੇਲ ਇਸ ਕਰਕੇ ਨਹੀਂ ਬੈਠਦਾ ਜੀ, ਜਦੋਂ ਬੰਦੇ ਬਾਹਰੋਂ, ਮਤਲਬ ਜਿਹੜੇ ਉਹ ਯੂਨੀਅਨ ਦੇ ਬੰਦੇ ਨੇ ਜਾਂ ਉਹ ਜ਼ਿਆਦੇ ਬੰਦੇ ਹੈਗੇ ਜੀ, ਉਹਨਾਂ ਨੇ ਬਾਹਰੋਂ ਬੰਦੇ ਮੰਗਾ ਕੇ ਆਪਣਾ ਪ੍ਰਦਰਸ਼ਨ ਵੱਡਾ ਕਰਿਆ। ਅਸੀਂ ਗਏ ਤਾਂ ਉਹਨਾਂ ਦੇ ਵਿੱਚ ਸੀਗੇ ਮੇਨ ਮੇਨ ਬੰਦੇ, ਪਰ ਅਸੀਂ ਚੁੱਪ ਕਰਕੇ ਬੈਠੇ। ਅਸੀਂ ਉੱਥੇ ਕੋਈ ਆਪਦੀ ਕੋਈ ਇੰਟਰਵਿਊ ਨਹੀਂ ਦਿੱਤੀ ਕਿਸੇ ਦੀ, ਕੋਈ ਕਿਸੇ ਕਿਸੇ ਦੇ ਬਰਖਲਾਫ ਗੱਲ ਨਹੀਂ ਕੀਤਾ। ਅਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ। ਅਸੀਂ ਉਹ ਚੀਜ਼ ਨੂੰ ਦੇਖ ਕੇ ਅੱਜ ਇੱਥੇ ਟ੍ਰੈਫਿਕ ਇੰਚਾਰਜ ਕੋਲੇ ਪਹੁੰਚੇ ਹਾਂ ਵੀ ਉਹ ਗੌਰਮੈਂਟ ਦੇ ਐਂਟੀ ਚੱਲ ਰਹੇ ਹੈ, ਵੀ ਅਸੀਂ ਗੌਰਮੈਂਟ ਦੇ ਐਂਟੀ ਨਹੀਂ ਚੱਲਣਾ। ਸਾਡਾ ਵਾਰ-ਵਾਰ ਇਹੀ ਬਿਆਨ ਹੈ ਵੀ ਅਸੀਂ ਨਹੀਂ ਗੌਰਮੈਂਟ ਦੇ ਐਂਟੀ ਚੱਲਣਾ, ਵੀ ਸਾਡਾ ਰੁਜ਼ਗਾਰ ਐਵੇਂ ਨੁਕਰੀ ਚੱਲਦਾ ਰਹੇ।
ਮੇਰਾ ਨਾਮ sub inspector Amrik Singh, incharge traffic Bathinda. ਅੱਜ ਕੁਝ ਜਿਹੜੇ ਜਗਾੜੂ ਰੇਹੜੀਆਂ ਵਾਲੇ ਮਿਲਣ ਆਏ ਸੀ, ਜਿਨ੍ਹਾਂ ਨੇ ਆਬਜੈਕਸ਼ਨ ਕੀਤਾ ਕਿ ਸਾਡੇ ਜਿਹੜੇ ਕਿ ਜਗਾੜੂ ਰੇਹੜੀਆਂ ਤੇ ਧੱਕੇ ਨਾਲ ਚਲਾਨ ਕੀਤੇ ਜਾਂਦੇ ਹੈਗੇ। ਜਿਨ੍ਹਾਂ ਨੂੰ ਕਿ ਸਮਝਾਇਆ ਗਿਆ, ਦੇਖੋ ਵੀ ਜਿਹੜੀ ਜਗਾੜੂ ਰੇਹੜੀ ਆ, ਉਹ ਤਾਂ ਕਿਸੇ ਤਰੀਕੇ ਨਾਲ ਵੀ ਔਨ ਰੋਡ ਚੱਲ ਹੀ ਨਹੀਂ ਸਕਦੀ, ਕਿਉਂਕਿ ਕਿਸੇ ਦੇ ਉਹਦੇ ਚ ਨਹੀਂ ਆਉਂਦੀ, ਇਹ ਵਹੀਕਲ ਦੇ ਵਿੱਚ ਨਹੀਂ ਆਉਂਦੀ ਗੀ, ਜਿਹਦਾ ਕੋਈ ਇਹ ਨਾ ਤਾਂ ਕੋਈ ਟੈਕਸ ਭਰਦੇ ਆ, ਨਾ ਕੋਈ ਹੋਰ ਇਹਦਾ ਬੀਮਾ ਕਲੇਮ ਹੁੰਦਾ। ਇਹਨਾਂ ਨੂੰ ਸਾਰਾ ਸਮਝਾਇਆ ਗਿਆ ਤੇ ਵੀ ਜੇ ਤੁਸੀਂ ਸਮਾਨ ਜਿਹੜਾ ਆਪਦਾ ਰੁਜ਼ਗਾਰ ਚਲਾਉਣਾ ਹੈਗਾ, ਉਹਦੇ ਵਿੱਚ ਅੰਦਰ ਅੰਦਰ ਚਲਾਓ, ਨਾ ਕਿ ਤੁਸੀਂ ਵੱਡੀਆਂ ਪਾਈਪਾਂ ਲੋਡ ਕਰੋਗੇ ਜਾਂ ਕੋਈ ਸਰੀਆ ਲੋਡ ਕਰਕੇ ਲੈ ਕੇ ਜਾਓ।
ਬਿਲਕੁਲ, ਪਿਛਲੇ ਦਿਨ ਇੱਕ ਮਾਮਲਾ ਵੀ ਦਰਜ ਹੋਇਆ ਸੀ ਵੀ ਦੋ ਰੇਹੜੀਆਂ ਜਿਹੜੀਆਂ ਫੜੀਆਂ ਗਈਆਂ ਸੀ, ਉਹ ਮੋਟਰਸਾਈਕਲ ਵੀ ਚੋਰੀ ਦੇ ਸੀ। ਇਸ ਤਰ੍ਹਾਂ ਦੇ ਜੇ ਕੋਈ ਹੈ ਕਿ ਉਹ ਵੀ ਚੈੱਕ ਕਰੂੰਗਾ?
ਦੇਖੋ, ਉਹ ਵੀ ਅਸੀਂ ਚੈੱਕ ਕਰ ਰਹੇ ਹਾਂ। ਨਾਲ ਨਾਲ ਇਹਨਾਂ ਨੂੰ ਦੱਸਤਾ ਵੀ ਜੇਕਰ ਕੋਈ ਚੋਰੀ ਦਾ ਫੜਿਆ ਗਿਆ, ਉਹਦੇ ਨਾਲ ਅਸੀਂ ਉੱਤੇ ਉਸ ਦਾ ਲਾ ਐਂਡ ਜਿਹੜੀ ਵੀ ਡਿਊਟੀ ਮੁਤਾਬਕ ਅਫੈਂਸ ਬਣਦਾ, ਉਹ ਮੁਕੱਦਮਾ ਦਰਜ ਕਰਾਇਆ ਜਾਊਗਾ।
ਲਾਇਸੈਂਸ ਹੈ ਨਹੀਂ ਇਹਨਾਂ ਕੋਲ ਕਿਸੇ ਕੋਲ ਵੀ ਜੀ।
ਆਰਸੀ ਤੇ ਲਾਇਸੈਂਸ।
ਦੇਖੋ, ਮੋਟਰਸਾਈਕਲ ਦਾ ਕੁਝ ਕੁ ਕੋਲੇ ਆਰਸੀਆਂ ਹੈਗੀਆਂ ਗੀਆਂ, ਕੁਝ ਜਿਹੜੇ ਪਾਸਿੰਗ ਕਰਾਉਣ ਵਾਲੇ ਹੈਗੇ, ਉਹ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਹੈਗੀ ਵੀ ਜਾਂ ਤਾਂ ਆਪਦੇ ਮੋਟਰਸਾਈਕਲ ਪਾਸਿੰਗ ਕਰਾ ਲਓ, ਆਹ ਲਾਇਸੈਂਸ ਵੀ ਬਣਵਾਓ। ਇਹਨਾਂ ਕੋਲ ਇੱਕ ਜਿੰਨੇ ਬੰਦੇ ਆਏ ਸੀ, ਉਹਨਾਂ ਕੋਲ ਸਿਰਫ ਦੋ ਕੋਲੇ ਲਾਇਸੈਂਸ ਸੀਗੇ। ਉਹਨਾਂ ਨੂੰ ਦੱਸਤਾ ਵੀ ਜਾਂ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਦਾ ਲਾਇਸੈਂਸ ਬਣਵਾ ਲਓ, ਵਰਨਾ ਨਹੀਂ ਕਾਰਵਾਈ ਸਾਡੀ ਕੰਟੀਨਿਊ ਜਾਰੀ ਰਹੂਗੀ।
ਹੁਣ ਜਿਵੇਂ ਮੋਟਰਸਾਈਕਲ ਹੈ, ਇਹ ਤੇ ਜੇ ਟ੍ਰਿਪਲ ਸਵਾਰੀ ਬਹਾ ਲਈਏ ਤਾਂ ਉਹ ਚਲਾਨ ਹੋ ਜਾਂਦਾ ਫਾਈਨ ਹੈ, ਪਰ ਇਹ ਤਾਂ ਰੇਹੜੀ ਬਣਾ ਕੇ 6 6 7 7 ਬਾਈ ਬੈਠੇ।
ਦੇਖੋ, ਜਿਹੜਾ ਵੀ ਸਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਬੰਦਾ ਮਿਲੂਗਾ, ਉਹਦੇ ਖਿਲਾਫ ਅਸੀਂ ਬਣਦੀ ਕਾਰਵਾਈ ਕਰਾਂਗੇ।